ਓਸ਼ੋ ਨੇ ਇੱਕ ਗੱਲ ਲਿਖੀ ਹੈ, ਰਜਨੀਸ਼ ਨੇ, ਵਿਦਵਾਨ ਬੰਦਾ ਸੀ, ਫਿਲਾਸਫਰ ਸੀ, ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਆਇਆ ਇੱਕੋ ਵਾਰ ਜ਼ਿੰਦਗੀ 'ਚ, ਲੇਕਿਨ ਉਹਦੇ ਸਿੱਖਾਂ ਵਾਸਤੇ ਵਿਚਾਰ ਬਹੁਤ ਵਧੀਆ ਸਨ। ਸਿੱਖਾਂ ਵਾਸਤੇ ਉਹਦੀ ਭਾਵਨਾ ਬਹੁਤ ਵਧੀਆ ਸੀ, ਮਹਾਰਾਜ ਜੀ ਵਾਸਤੇ ਵੀ, ਗੁਰੂ ਨਾਨਕ ਪਾਤਸ਼ਾਹ ਜੀ ਵਾਸਤੇ। ਉਹ ਉਹਨੇ ਜਪਜੀ ਸਾਹਿਬ ਦਾ ਟੀਕਾ ਕੀਤਾ। ਉਹ ਲਿਖਦਾ, ਉਹ ਕਹਿੰਦਾ ਜਦ ਮੈਂ ਹਰਮੰਦਰ ਸਾਹਿਬ ਦਾਖਲ ਹੋਣ ਲੱਗਾ ਤਾਂ ਉੱਥੇ ਇੱਕ ਬਰਛੇ ਵਾਲਾ ਭਾਈ ਖੜਾ ਸੀ। ਉਹ ਮੈਨੂੰ ਕਹਿੰਦਾ ਜੀ ਸਿਰ ਢੱਕੋ ਤੇ ਪੈਰ ਧੋਵੋ। ਅੱਜ ਵੀ ਆਪਾਂ ਨੂੰ ਕਹਿੰਦੇ ਆ, ਬਿਨਾਂ ਪੈਰ ਧੋਤੇ ਆਪਾਂ ਜਾ ਨਹੀਂ ਸਕਦੇ ਹਰਮੰਦਰ ਸਾਹਿਬ, ਕਦੀ ਵੀ ਨਹੀਂ ਜਾ ਸਕਦੇ। ਚੇਤਾ ਵੀ ਭੁੱਲ ਜਾਵੇ ਨਾ, ਮੰਨ ਲਓ ਚੇਤਾ ਵੀ ਕੱਲ੍ਹ ਦੀ ਗੱਲ ਹੈ, ਮੈਂ ਹੀ ਜਿਹੜੀ ਆਟਾ ਮੰਡੀ ਵਾਲੀ ਡਿਉਢੀ ਹੈ ਸਾਧ ਸੰਗਤ ਜੀ, ਮੈਂ ਸਿੰਘ ਸਾਹਿਬ ਜੀ ਕੋਲੇ ਗਿਆ ਸੀ ਤੇ ਉਹ ਜਦੋਂ ਵਾਪਸ ਆਉਂਦੇ, ਹਾਲਾਂਕਿ ਉਹ ਉਹ ਪਰਿਸਪਰ ਦੇ ਅੰਦਰ ਹੀ ਹੈ, ਕੋਈ ਬਾਹਰ ਨਹੀਂ, ਆਪਾਂ ਰੋਡ ਤੇ ਨਹੀਂ ਗਏ, ਪਰ ਫਿਰ ਵੀ ਜਦੋਂ ਮੈਂ ਲੰਘਣ ਲੱਗਾ ਬੇਧਿਆਨੇ ਤਾਂ ਉਹ ਸਿੰਘ ਨੇ ਮੈਨੂੰ ਆਖਿਆ, ਬਾਬਾ ਜੀ ਉਹ ਪੈਰ ਧੋ ਲਓ ਪਹਿਲਾਂ, ਕੱਲ੍ਹ ਦੀ ਗੱਲ ਆ, ਬਿਨਾਂ ਪੈਰ ਧੋਤੇ ਨਹੀਂ ਆਪਾਂ ਜਾ ਸਕਦੇ। ਹਾਲਾਂਕਿ ਆਪਾਂ ਬਿਨਾਂ ਪੈਰ ਧੋਤੇ ਜਾਂਦੇ ਹੀ ਨਹੀਂ, ਪਰ ਉਹ ਐਉਂ ਹੋ ਜਾਂਦਾ ਵੀ ਮੈਂ ਬਾਹਰ ਤਾਂ ਗਿਆ ਹੀ ਨਹੀਂ, ਪਰ ਫਿਰ ਵੀ ਉਹਨਾਂ ਆਖਿਆ ਧੋਵੋ ਪੈਰ। ਉਹ ਕਹਿੰਦੇ ਮੈਂ ਅੰਦਰ ਜਾਣ ਲੱਗਾ ਤਾਂ ਮੈਨੂੰ ਉਹ ਸਿੱਖ ਕਹਿੰਦਾ ਜੀ ਸਿਰ ਢੱਕੋ ਪੈਰ ਧੋ। ਹੁਣ ਉਹ ਵਿਦਵਾਨ ਸੀ, ਉਹ ਕਹਿੰਦਾ ਸਰਦਾਰ ਜੀ ਬਈ ਕਾਹਦੇ ਲਈ ਸਿਰ ਢੱਕਣਾ ਤੇ ਪੈਰ ਕਾਹਤੋਂ ਧੋਵਾਂ? ਤਾਂ ਸੇਵਾਦਾਰ ਨੇ ਆਖਿਆ ਕਿਉਂਕਿ ਤੁਸੀਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਚੱਲੇ ਆ, ਹਰਮੰਦਰ ਸਾਹਿਬ ਚੱਲੇ ਆ, ਇਸ ਕਰਕੇ ਸਿਰ ਢੱਕਣਾ ਪੈਣਾ। ਉਹ ਅੱਗੇ ਉਹ ਕਿਉਂ ਵਿਦਵਾਨ ਸੀ ਨਾ, ਉਹ ਕਹਿੰਦਾ ਸਰਦਾਰ ਜੀ ਕੀ ਤੁਹਾਡੇ ਜਿਹੜੇ ਗੁਰੂ ਸਾਹਿਬ ਆ ਉਹ ਆ ਚਾਰ ਦੀਵਾਰੀ ਦੇ ਅੰਦਰ ਆ? ਹੁਣ ਉਹ ਪਹਿਰੇਦਾਰ ਕੀ ਕਹਿੰਦਾ, ਸਿੱਖ ਸੇਵਾਦਾਰ, ਉਹ ਕਹਿੰਦਾ ਨਹੀਂ ਮਹਾਰਾਜ ਤਾਂ ਸਭ ਥਾਵਾਂ ਤੇ ਆ। ਉਹ ਕਹਿੰਦਾ ਫਿਰ ਬਾਹਰ ਤਾਂ ਮੈਂ ਨੰਗੇ ਸਿਰ ਹੀ ਆਇਆ, ਕਿਸੇ ਨੇ ਨਹੀਂ ਮੇਰਾ ਸਿਰ ਢਕਵਾਇਆ, ਇੱਥੋਂ ਤੁਸੀਂ ਕਾਹਤੇ ਕਹਿੰਦੇ ਸਿਰ ਢੱਕ? ਉਹ ਕਹਿੰਦਾ ਮੈਨੂੰ ਨਹੀਂ ਪਤਾ, ਲੇਕਿਨ ਸਿਰ ਢੱਕ ਕੇ ਹੀ ਜਾ ਸਕਦੇ ਤੁਸੀਂ। ਉਹ ਕਹਿੰਦਾ ਪਰ ਦੱਸੋ ਨਾ ਸਰਦਾਰ ਜੀ ਕਿਉਂ ਸਿਰ ਢੱਕਣ ਲਈ ਤੁਸੀਂ ਕਹਿ ਰਹੇ ਆ? ਬਾਹਰ ਵੀ ਜੇ ਜੇ ਤੁਹਾਡੇ ਗੁਰੂ ਸਾਹਿਬ ਸਭ ਜਗ੍ਹਾ ਤੇ ਆ ਤੇ ਮੈਨੂੰ ਬਾਹਰ ਕਿਉਂ ਨਹੀਂ ਕਿਸੇ ਨੇ ਆਖਿਆ ਸਿਰ ਢੱਕਣ ਲਈ? ਉਹ ਕਹਿੰਦਾ ਮੈਨੂੰ ਨਹੀਂ ਪਤਾ ਜੀ, ਲੇਕਿਨ ਸਾਡੀ ਮਰਿਆਦਾ ਤੁਸੀਂ ਸਿਰ ਢੱਕ ਕੇ ਹੀ ਜਾ ਸਕਦੇ। ਉਹਨੇ ਆਪ ਹੀ ਲਿਖਿਆ, ਉਹ ਕਹਿੰਦਾ ਸਰਦਾਰ ਜੀ ਨੂੰ ਨਹੀਂ ਸੀ ਪਤਾ ਵੀ ਮੈਂ ਕਿਉਂ, ਹਾਂ ਮਰਿਆਦਾ ਬਹੁਤ ਕਹਿੰਦਾ ਅੱਛੀ ਹੈ, ਲੇਕਿਨ ਸਰਦਾਰ ਜੀ ਨੂੰ ਦੱਸਣਾ ਨਹੀਂ ਆਇਆ। ਉਹਨੇ ਮੁੜ ਕੇ ਆਪ ਦੱਸਿਆ, ਫਿਰ ਉਹ ਆਪ ਹੀ ਕਹਿੰਦਾ ਜਿਸ ਕਰਕੇ ਆਪਾਂ ਸਿਰ ਢਕਾਉਨੇ ਆ ਤੇ ਪੈਰ ਧੋਨੇ ਆ ਨਾ, ਉਹ ਗੱਲ ਉਹਨੇ ਦੱਸ ਦਿੱਤੀ, ਹਾਲਾਂਕਿ ਦੱਸਣੀ ਅਸੀਂ ਹੁੰਦੀ ਹੈ ਕਿਉਂ, ਪਰ ਉਹ ਸਿਆਣਾ ਸੀ, ਵਿਦਵਾਨ ਸੀ। ਉਹ ਕਹਿੰਦਾ ਅਸਲ ਵਿੱਚ ਗੱਲ ਇਹ ਵੇ ਕਿ ਜਦੋਂ ਅਸੀਂ ਗੁਰਦੁਆਰੇ ਦੇ ਅੰਦਰ ਪ੍ਰਵੇਸ਼ ਕਰਦੇ ਹਾਂ ਉੱਥੇ ਮਹਾਰਾਜ ਸਾਹਿਬ ਜੀ ਦਾ ਪ੍ਰਗਟ ਰੂਪ ਵਿੱਚ ਪ੍ਰਕਾਸ਼ ਹੈ, ਤੇ ਬਾਹਰ ਜਿੱਥੇ ਆਪਾਂ ਮਰਜ਼ੀ ਤੁਰੇ ਫਿਰੀਏ ਹੈ ਉੱਥੇ ਵੀ ਮਹਾਰਾਜ ਹੈਗੇ ਨੇ, ਲੇਕਿਨ ਉੱਥੇ ਗੁਪਤ ਹੈ, ਤੇ ਗੁਪਤ ਤੇ ਪ੍ਰਗਟ ਦੀ ਮਰਿਆਦਾ ਵੱਖਰੀ ਵੱਖਰੀ ਹੁੰਦੀ ਹੈ। ਜਿੱਥੇ ਗੁਰੂ ਸਾਹਿਬ ਪ੍ਰਗਟ ਹੈ ਉੱਥੇ ਸਾਨੂੰ ਸਿਰ ਵੀ ਢੱਕਣਾ ਪਏਗਾ, ਪੈਰ ਵੀ ਧੋਣੇ ਪੈਣਗੇ, ਹੱਥ ਵੀ ਜੋੜਨੇ ਪੈਣਗੇ, ਚੌਂਕੜਾ ਵੀ ਮਾਰਨਾ ਪਵੇਗਾ, ਉੱਥੇ ਅਸੀਂ ਰੌਲਾ ਨਹੀਂ ਪਾ ਸਕਦੇ, ਅਸੀਂ ਉੱਚੀ ਉੱਚੀ ਹੱਸ ਨਹੀਂ ਸਕਦੇ।
ਮਹਾਰਾਜ ਸੱਚੇ ਪਾਤਸ਼ਾਹ ਬਾਹਰ ਵੀ ਹੈ, ਲੇਕਿਨ ਉੱਥੇ ਗੁਪਤ ਰੂਪ ਵਿੱਚ ਹੈ, ਕੋਈ ਫਰਕ ਨਹੀਂ ਪੈਂਦਾ। ਕਿਸੇ ਨੇ ਸਿਰ ਢੱਕਿਆ, ਕਿਸੇ ਨੇ ਕਿਸੇ ਨੇ ਸਿਰ ਢੱਕਿਆ, ਕਿਸੇ ਨੇ ਨਹੀਂ ਰੱਖਿਆ, ਕਿਉਂਕਿ ਉੱਥੇ ਦਿਖਾਈ ਨਹੀਂ ਦੇ ਰਹੇ। ਉਹ ਨਿਰਗੁਣ ਸਰੂਪ ਹੈ, ਇਹ ਸਰਗੁਣ ਸਰੂਪ ਹੈ। ਉਹ ਆਪ ਲਿਖਦਾ, ਉਹ ਕਹਿੰਦਾ ਇਸ ਕਰਕੇ ਉਹਨਾਂ ਨੇ ਉੱਥੇ ਇੰਨੀ ਅਤਿਅੰਤ ਸੁੰਦਰ ਮਰਿਆਦਾ ਬਣਾਈ ਭਈ ਇੱਥੇ ਮਹਾਰਾਜ ਸਾਹਿਬ ਜੀ ਪ੍ਰਗਟ ਰੂਪ ਵਿੱਚ ਨੇ, ਇਸ ਕਰਕੇ ਸਰਦਾਰ ਜੀ ਪੈਰ ਧੋ ਤੇ ਸਿਰ ਢੱਕੋ।